1 ਅਪ੍ਰੈਲ ਤੋਂ ਹੁਣ ਬੈਂਕਾਂ ਦੇ ਜਿਹੜੇ ਨਿਯਮ ਨੇ ਉਹ ਬਦਲਣ ਜਾ ਰਹੇ ਨੇ। ਜੇਕਰ ਤੁਸੀਂ ਮਾਮੂਲੀ ਜਿਹੀ ਲਾਪਰਵਾਹੀ ਕੀਤੀ ਤਾਂ ਤੁਹਾਨੂੰ ਉਸ ਦਾ ਹਰਜਾਨਾ ਜਿਹੜਾ ਭੁਗਤਣਾ ਪਵੇਗਾ। ਦੱਸ ਦਈਏ ਕਿ ਹੁਣ ਬੈਂਕਾਂ ਦੇ ਨਿਯਮ ਨੇ ਜਿਹੜੇ ਉਹ ਬਦਲਣ ਲੱਗੇ ਨੇ। ਜੇਕਰ ਤੁਸੀਂ ਆਪਣੇ ਕ੍ਰੈਡਿਟ ਕਾਰਡ, ATM ਜਾਂ ਫਿਰ ਬੈਲੈਂਸ ਚੈੱਕ ਕਰਨਾ ਤਾਂ ਤੁਹਾਨੂੰ ਜਿਹੜਾ ਖਰਚਾ ਪਹਿਲਾਂ ਲੱਗਦਾ ਸੀ, ਹੁਣ ਉਸ ਖਰਚੇ ਨੂੰ ਵਧਾ ਦਿੱਤਾ ਜਾਵੇਗਾ। ਦੱਸ ਦਈਏ ਕਿ 1 ਅਪ੍ਰੈਲ ਤੋਂ ਜਿਹੜੇ ਬੈਂਕ ਨੇ ਉਹਨਾਂ ਦੇ ਲਈ RBI ਦੇ ਵੱਲੋਂ ਨਵੇਂ ਨਿਯਮ ਨੇ ਜਿਹੜੇ ਉਹ ਹਦਾਇਤ ਕੀਤੀ ਗਈ ਹੈ ਨਿਯਮਾਂ ਦੀ। ਹੁਣ 1 ਅਪ੍ਰੈਲ ਤੋਂ ਜਿਹੜੇ ਉਹ ਨਿਯਮ ਨੇ ਲਾਗੂ ਹੋਣ ਜਾ ਰਹੇ ਨੇ। ਜੇਕਰ ਤੁਸੀਂ ਕੋਈ ਵੀ ਬੈਂਕ ਰਿਲੇਟਡ ਲਾਪਰਵਾਹੀ ਕਰਦੇ ਹੋ, ਚਾਹੇ ਪੈਸੇ ਕਢਾਉਣ ਲੱਗੇ, ਚਾਹੇ ਜਮ੍ਹਾਂ ਕਰਵਾਉਣ ਲੱਗੇ, ਚਾਹੇ ਕ੍ਰੈਡਿਟ ਕਾਰਡ ਦੇ ਰਿਲੇਟਡ ਕੋਈ ਪਰੇਸ਼ਾਨੀ ਹੋਵੇ ਜਾਂ ਫਿਰ ATM ਦੇ ਪ੍ਰਤੀ ਹੋਵੇ, ਜਾਂ ਫਿਰ ਤੁਸੀਂ ਕਿਸੇ ATM ਤੋਂ ਜਿੱਦਾਂ ਪਹਿਲਾਂ ਪੈਸੇ ਕਢਾਉਂਦੇ ਸੀ ਉਸ ਤੇ ਚਾਰਜ ਲੱਗਦਾ ਸੀ, ਤਾਂ ਹੁਣ ਉਹ ਚਾਰਜ ਆ ਜਿਹੜਾ ਵਧਾ ਦਿੱਤਾ ਜਾਵੇਗਾ। ਦੱਸ ਦਈਏ ਕਿ ਜੇਕਰ ਤੁਹਾਡਾ ਕਿਸੇ ਵੀ ਬੈਂਕ 'ਚ ਖਾਤਾ ਹੈ ਤਾਂ ਇਹ ਖਬਰ ਤੁਹਾਡੇ ਲਈ ਅਹਿਮ ਹੋਵੇਗੀ। ਦੱਸਣਯੋਗ ਹੈ ਕਿ 1 ਅਪ੍ਰੈਲ 2025 ਤੋਂ ਪੂਰੇ ਦੇਸ਼ ਦੀ ਬੈਂਕਿੰਗ ਦੇ ਨਾਲ ਜੁੜੇ ਕਈ ਨਿਯਮ ਬਦਲਣ ਜਾ ਰਹੇ ਨੇ। ਇਸ ਦਾ ਤੁਹਾਡੇ ਬਚਤ ਖਾਤੇ, ਕ੍ਰੈਡਿਟ ਕਾਰਡ ਅਤੇ ATM ਲੈਣ ਦੇਣ ਤੇ ਸਪਸ਼ਟ ਪ੍ਰਭਾਵ ਪਵੇਗਾ। ਜੇਕਰ ਤੁਸੀਂ ਇਹਨਾਂ ਬਦਲਾਅ ਬਾਰੇ ਪਹਿਲਾਂ ਹੀ ਜਾਣਦੇ ਹੋ ਤਾਂ ਤੁਸੀਂ ਨੁਕਸਾਨ ਤੋਂ ਬਚ ਸਕਦੇ ਹੋ। ਭਾਰਤੀ ਰਿਜ਼ਰਵ ਬੈਂਕਾਂ ਨੇ ਬੈਂਕਾਂ ਨੂੰ ATM interchange fees ਵਧਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ, ਜਿਸ ਕਾਰਨ ਘਰੇਲੂ ਬੈਂਕ ਨੈਟਵਰਕ ਤੋਂ ਬਾਹਰ ਕਿਸੇ ਵੀ ATM ਤੋਂ ਪੈਸੇ ਕਢਵਾਉਣ ਜਾਂ ਬੈਲੈਂਸ ਚੈੱਕ ਕਰਨ ਤੇ ਤੁਹਾਨੂੰ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਜ਼ਿਆਦਾ ਖਰਚਾ ਆਵੇਗਾ। ਪਹਿਲਾਂ ATM ਤੋਂ ਪੈਸੇ ਕਢਵਾਉਣ ਸਮੇਂ ਤੁਹਾਨੂੰ 17 ਰੁਪਏ ਦੇਣੇ ਪੈਂਦੇ ਸਨ, ਪਰ ਹੁਣ ਇਹਨਾਂ ਨੂੰ ਵਧਾ ਕੇ 19 ਰੁਪਏ ਕਰ ਦਿੱਤੇ ਨੇ। ਦੂਜੇ ਪਾਸੇ ਪਹਿਲਾਂ ਤੁਸੀਂ ਬੈਂਕ ਦੇ ATM ਤੋਂ ਬੈਲੈਂਸ ਚੈੱਕ ਕਰਦੇ ਸੀ ਤਾਂ 6 ਰੁਪਏ ਦੇਣੇ ਪੈਂਦੇ ਸੀ, ਤਾਂ ਹੁਣ ਉਹ ਵੀ ਵਧਾ ਕੇ 7 ਰੁਪਏ ਕਰ ਦਿੱਤੇ ਗਏ ਨੇ। ਬੈਂਕ ਡਿਜੀਟਲ ਬੈਂਕਿੰਗ ਨੂੰ ਉਤਸ਼ਾਹਿਤ ਕਰਨ ਦੇ ਲਈ ਲਗਾਤਾਰ ਨਵੀਆਂ ਵਿਸ਼ੇਸ਼ਤਾਵਾਂ ਜੋੜ ਰਹੇ ਨੇ, ਪਰ ਹੁਣ ਗ੍ਰਾਹਕ ਆਨਲਾਈਨ ਬੈਂਕਿੰਗ ਰਾਹੀਂ ਪਹਿਲਾਂ ਨਾਲੋਂ ਬਿਹਤਰ ਸੇਵਾਵਾਂ ਲੈ ਸਕਦੇ ਆ। ਇਸ ਲਈ ਬੈਂਕ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੁਆਰਾ ਸੰਚਾਲਿਤ ਚੈਟਬੋਟ ਵੀ ਪੇਸ਼ ਕਰ ਰਹੀ ਹੈ। ਡਿਜੀਟਲ ਲੈਣ ਦੇਣ ਨੂੰ ਸੁਰੱਖਿਅਤ ਬਣਾਉਣ ਦੇ ਲਈ ਦੋ ਕਾਰਕ ਪ੍ਰਮਾਣਿਕਤਾ ਅਤੇ ਬਾਇਓਮੈਟ੍ਰਿਕ ਵੈਰੀਫਿਕੇਸ਼ਨ ਵਰਗੀਆਂ ਸੁਰੱਖਿਆ ਪੇਸ਼ ਕੀਤੀ ਜਾਵੇਗੀ। ਦੱਸਣਯੋਗ ਹੈ ਕਿ SBI, Punjab National Bank, Canara Bank ਵਰਗੇ ਕਈ ਬੈਂਕਾਂ ਦੇ ਘੱਟੋ ਘੱਟ ਬੈਲੈਂਸ ਨਾਲ ਜੁੜੇ ਬਦਲਾਅ ਨਿਯਮ ਨੇ ਜਿਹੜੇ ਉਹ ਬਦਲੇ ਗਏ ਨੇ। ਇਹ ਬਕਾਇਆ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਤੁਹਾਡਾ ਖਾਤਾ ਸ਼ਹਿਰੀ, ਅਰਧ ਸ਼ਹਿਰੀ ਜਾਂ ਪੇਂਡੂ ਖੇਤਰ ਦੇ ਵਿੱਚ ਹੈ ਜਾਂ ਨਹੀਂ। ਇਸ ਦੇ ਨਾਲ ਹੀ ਜੇਕਰ ਬਕਾਇਆ ਨਿਰਧਾਰਤ ਰਕਮ ਤੋਂ ਘੱਟ ਹੈ ਤਾਂ ਤੁਹਾਨੂੰ ਜੁਰਮਾਨਾ ਭਰਨਾ ਪੈ ਸਕਦਾ ਹੈ। ਕਈ ਬੈਂਕ ਹੁਣ ਬਚਤ ਖਾਤਿਆਂ ਅਤੇ FD ਤੇ ਵਿਆਜ ਦਰਾਂ ਨੂੰ ਬਦਲ ਰਹੇ ਨੇ। ਹੁਣ ਬਚਤ ਖਾਤੇ ਤੇ ਵਿਆਜ ਖਾਤੇ ਦੇ ਬੈਲੈਂਸ ਤੇ ਨਿਰਭਰ ਕਰੇਗਾ, ਭਾਵ ਜਿੰਨਾ ਜ਼ਿਆਦਾ ਬੈਲੈਂਸ ਹੋਊਗਾ ਤੁਹਾਨੂੰ ਉਨਾ ਵਧੀਆ ਜਿਹੜਾ ਰਿਟਰਨ ਮਿਲੇਗਾ। ਤਾਂ ਹੁਣ ਬੈਂਕਾਂ ਦੇ ਨਿਯਮਾਂ ਦੇ ਵਿੱਚ ਵੱਡੇ ਬਦਲਾਅ ਹੋਣ ਜਾ ਰਹੇ ਨੇ, ਚਾਹੇ FD ਹੋਵੇ, ਚਾਹੇ ਬਚਤ ਖਾਤੇ ਹੋਣ, ਤਾਂ ਜਿਹੜਾ ਵਿਆਜ ਆ ਉਹ ਵੀ ਤੁਹਾਡੇ ਬੈਂਕ ਬੈਲੈਂਸ ਦੇ ਹਿਸਾਬ ਦੇ ਨਾਲ ਮਿਲੇਗਾ। ਜੇਕਰ ਤੁਹਾਡੇ ਬੈਂਕ ਬੈਲੈਂਸ ਵਧੀਆ ਤਾਂ ਤੁਹਾਨੂੰ ਵਿਆਜ ਦੀ ਜਿਹੜੀ ਰਿਟਰਨ ਹੈ ਉਹ ਵੀ ਵਧੀਆ ਮਿਲੇਗੀ। ਜੇਕਰ ਤੁਸੀਂ ਕਿਸੇ ਹੋਰ ATM ਤੋਂ ਆਪਣਾ ਬੈਂਕ ਬੈਲੈਂਸ ਚੈੱਕ ਕਰਦੇ ਹੋ, ਉਸ ਦੇ ਲਈ ਵੀ ਤੁਹਾਨੂੰ ਜਿਹੜਾ ਹੁਣ ਖਰਚਾ ਉਹ ਵੱਧ ਦੇਣਾ ਪਵੇਗਾ। ਜੇਕਰ ਤੁਸੀਂ ਅਦਰ ਬੈਂਕ ATM ਤੋਂ ਜਿਹੜਾ ਕੈਸ਼ ਕਢਵਾਉਂਦੇ ਹੋ ਤਾਂ ਵੀ ਤੁਹਾਨੂੰ ਜਿਹੜੇ ਹੁਣ ਪੈਸੇ ਨੇ ਉਹ ਵੱਧ ਦੇਣੇ ਪੈਣਗੇ। ਤਾਂ ਹੁਣ ਲਗਭਗ ਗੱਲ ਇਹ ਤੈਅ ਹੈ ਕਿ ਹੁਣ ਬੈਂਕਾਂ ਦੇ ਨਿਯਮ ਬਦਲਣ ਦੇ ਨਾਲ ਤੁਹਾਡੇ ਆਮ ਆਦਮੀ ਦੀ ਜੇਬ ਤੇ ਜ਼ਰੂਰ ਜਿਹੜਾ ਇਸ ਦਾ ਅਸਰ ਪਵੇਗਾ।